ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ, ਕੇਂਦਰ ਦੇ ਵੱਲੋਂ ਦਿੱਤਾ ਗਿਆ ਇਹ ਵੱਡਾ ਤੋਹਫਾ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਹੀ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੈ, ਜੀ ਹਾਂ, retirement fund body E F E P F O ਨੇ ਸ਼ਨੀਵਾਰ ਨੂੰ ਵੀਹ ਤੇਈ ਚੌਵੀ ਲਈ ਕਰਮਚਾਰੀ ਭਵਿੱਖ ਨਿਧੀ ਜਮ੍ਹਾਂ ਤੇ ਤਿੰਨ ਸਾਲਾਂ ਦੀ ਸਭ ਤੋਂ ਉੱਚੀ ਵਿਆਜ ਦਰ ਅੱਠ ਪੁਆਇੰਟ ਪੱਚੀ ਫੀਸਦੀ ਤੈਅ ਕੀਤੀ ਹੈ। ਮਾਰਚ ਵੀਹ ਤੇਈ ਵਿੱਚ ਕਰਮਚਾਰੀ ਭਵਿੱਖ ਨਿਧੀ ਸੰਗਠਨ ਈ ਪੀ ਐਫ ਓ ਨੇ ਵੀਹ ਬਾਈ ਤੇਈ ਲਈ ਈ ਪੀ ਐਫ ਤੇ ਵਿਆਜ ਦਰ ਨੂੰ ਵੀਹ ਇੱਕੀ ਤੇ ਬਾਈ ਵਿੱਚ ਅੱਠ ਪੁਆਇੰਟ ਦਸ ਫੀਸਦੀ ਤੋਂ ਵਧਾ ਕੇ ਅੱਠ ਪੁਆਇੰਟ ਪੰਦਰਾਂ ਫੀਸਦੀ ਕਰ ਦਿੱਤਾ ਹੈ ਤੇ ਮਾਰਚ ਵੀਹ ਵੀਹ ਵਿੱਚ ਵੀਹ ਬਾਈ ਵਿੱਚ ਹੁਣ ਈ ਪੀ ਐਫ ਓ ਨੇ ਵੀਹ ਇੱਕੀ ਬਾਈ ਲਈ ਈ ਪੀ ਐਫ ਤੇ ਵਿਆਜ ਵੀਹ ਇੱਕੀ ਵਿੱਚ ਅੱਠ ਪੁਆਇੰਟ ਪੰਜ ਫੀਸਦੀ ਤੋਂ ਘਟਾ ਕੇ ਆਪਣੇ ਛੇ ਕਰੋੜ ਤੋਂ ਵੱਧ ਗਾਹਕਾਂ ਲਈ ਅੱਠ ਪੁਆਇੰਟ ਇੱਕ ਫੀਸਦੀ ਤੇ ਚਾਰ ਦਹਾਕਿਆਂ ਦੇ ਹੇਠਲੇ ਪੱਧਰ ਤੇ ਕਰ ਦਿੱਤਾ ਸੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।